ਹੁਣ ਸੰਗਰੂਰ ਦੇ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਡਾਇਲਿਸਿਸ ਕਰਵਾਉਣ ਦੇ ਲਈ ਉਡੀਕ ਨਹੀਂ ਕਰਨੀ ਪਵੇਗੀ, ਸਗੋਂ ਦੋ ਸ਼ਿਫਟਾਂ ਦੇ ਵਿੱਚ ਡਾਇਲਿਸਿਸ ਦੀ ਸਹੂਲਤ ਮਰੀਜ਼ਾਂ ਦੇ ਲਈ ਮੁਹੱਈਆ ਕੀਤੀ ਜਾਵੇਗੀ, ਕਿਉਂਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਿਵਲ ਹਸਪਤਾਲ ਸੰਗਰੂਰ ਦੇ ਐਮਰਜੈਂਸੀ ਵਾਰਡ ਦੇ ਵਿੱਚ ਨਵੀਂ ਅਤੀ ਆਧੁਨਿਕ ਡਾਇਲਿਸਿਸ ਮਸ਼ੀਨ ਦਾ ਉਦਘਾਟਨ ਕਰ ਦਿੱਤਾ ਹੈ ਤੇ ਉਹਨਾਂ ਆਖਿਆ ਹੈ ਕਿ ਮਰੀਜ਼ਾਂ ਨੂੰ ਮਾਹਰ ਡਾਕਟਰਾਂ ਦੀ ਨਿਗਰਾਨੀ ਹੇਠ ਹੋਰ ਵੀ ਬਿਹਤਰ ਡਾਇਲਿਸਿਸ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ।
ਦੇਖੋ, ਪਿਛਲੇ ਸਮੇਂ ਦੇ ਵਿੱਚ ਮੈਨੂੰ ਸਾਡੇ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਨੇ ਇਹ ਗੱਲ ਧਿਆਨ 'ਚ ਲਿਆਂਦੀ ਸੀ ਕਿ ਡਾਇਲਸਿਸ ਮਸ਼ੀਨ ਦੀ ਕਮੀ ਆ, ਤਾਂ ਉਸੇ ਸਮੇਂ ਮੈਂ ਇਹ ਜਿਹੜਾ ਮਾਮਲਾ ਟੇਕ ਅਪ ਕਰਕੇ ਮਸ਼ੀਨ ਜਿਹੜੀ ਲਿਆਂਦੀ ਹੈ, ਬੜੀ ਅੱਛੀ ਕੁਆਲਿਟੀ ਦੀ ਮਸ਼ੀਨ ਆਈ ਹੈ ਕਿ ਜਿਵੇਂ ਡਾਕਟਰ ਸਾਹਿਬਾਨ ਨੇ ਦੱਸਿਆ ਹੈਗਾ। ਸੋ ਹੁਣ ਮੈਂ ਸਮਝਦਾ ਮਸ਼ੀਨਾਂ ਦੀ ਕੋਈ ਵੀ ਕਮੀ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਡਾਇਲਸਿਸ ਕਰਾਉਣ ਵਾਲਾ ਮਰੀਜ਼ ਉਹ ਬਾਹਰ ਨਹੀਂ ਜਾਊਗਾ। ਪਹਿਲਾਂ ਵੀ ਨਹੀਂ ਜਾਂਦੇ ਸੀ, ਹੁਣ ਜਿਹੜਾ ਮੈਂ ਸਮਝਦਾ ਹੋਰ ਵੀ ਪੁਖਤਾ ਪ੍ਰਬੰਧ ਹੋ ਗਏ ਨੇ। ਸੋ ਇਹਦੇ ਆਉਣ ਦੇ ਨਾਲ ਸਾਡੇ ਮਰੀਜ਼ਾਂ ਦਾ ਬਹੁਤ ਅੱਛੇ ਤਰੀਕੇ ਦੇ ਨਾਲ ਇਲਾਜ ਹੋਊਗਾ ਔਰ ਸਾਰਾ ਇਲਾਜ ਜਿਹੜਾ ਹੈਗਾ ਉਹ ਮੁਫਤ ਹੁੰਦਾ ਹੈਗਾ। ਉਹ ਸਭ ਤੋਂ ਲੇਟੈਸਟ ਟੈਕਨੀਕ ਦੀ ਜਿਹੜੀ ਮਸ਼ੀਨ ਆ। ਸੋ ਇਹਦੇ ਨਾਲ ਮੈਂ ਸਮਝਦਾ ਸੰਗਰੂਰ ਦੇ ਅੰਦਰ ਕੋਈ ਵੀ ਡਾਇਲਸਿਸ ਕਰਾਉਣ ਵਾਲਾ ਮਰੀਜ਼ ਜਿਹੜਾ ਹੈਗਾ ਉਹ ਇਲਾਜ ਤੋਂ ਬਿਨਾਂ ਨਹੀਂ ਰਹੂਗਾ।
ਕੀ ਹੋਰ ਵੀ ਮਸ਼ੀਨਾਂ ਆ ਰਹੀਆਂ ਨੇ ਜਾਂ ਸੰਗਰੂਰ ਹਸਪੀਟਲ ਦੇ ਲਈ ਹੋਰ ਕੀ ਕੀ ਨਵੇਂ ਪ੍ਰੋਜੈਕਟ ਆ ਰਹੇ?
ਬਿਲਕੁਲ, ਮੈਨੂੰ ਡਾਕਟਰ ਸਾਹਿਬ ਨੇ ਹੁਣੇ ਕਾਫੀ, ਡੀ ਸਾਹਿਬ ਸਾਡੇ ਖੜ੍ਹੇ ਨੇ ਮਾਨਯੋਗ, ਇਹਨਾਂ ਨੇ ਵੀ ਧਿਆਨ ਚ ਲਿਆਂਦਾ ਗਾ ਕਿ ਸੀਵਰੇਜ ਦੀ ਸਮੱਸਿਆ, ਹੋਰ ਦੋ ਚਾਰ ਸਮੱਸਿਆਵਾਂ ਨੇ ਛੋਟੀ ਛੋਟੀਆਂ, ਉਹਨਾਂ ਲਈ ਬੜੀ ਜਲਦੀ ਜਿਹੜੇ ਫੰਡ ਨੇਗੇ ਉਹ ਮੁਹੱਈਆ ਕਰਵਾ ਦਾਂਗੇ। ਕਿਸੇ ਵੀ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਆਲਰੇਡੀ ਪਹਿਲਾਂ ਹੀ ਜਿਹੜੀ ਕਪੈਸਿਟੀ ਆ ਉਹ ਵਧਾਈ ਜਾ ਚੁੱਕੀ ਆ। ਸੋ ਇਸ ਗੱਲ ਕਰਕੇ ਮੈਂ ਸਮਝਦਾ ਗਾ ਸੰਗਰੂਰ ਜਿਹੜਾ ਹਸਪੀਟਲ ਆ ਉਹ ਪੰਜਾਬ ਦਾ ਬੈਸਟ ਹਸਪੀਟਲ ਬਣਨ ਜਾ ਰਿਹਾ।
ਸਰ, ਇਹ ਫਰੇਜ਼ੀਨੀਅਸ ਦੀ ਮਸ਼ੀਨ ਹੈ, ਹੀਮੋਡਾਇਲਸਿਸ ਕਰਦੀ ਹੈ ਜਿਹੜੀ। ਮਤਲਬ ਜੇ ਹੀਮੋਡਾਇਲਸਿਸ ਦਾ ਸੈਕਟਰ ਦੇਖਿਆ ਜਾਵੇ ਤਾਂ ਫਰੇਜ਼ੀਨੀਅਸ ਬੈਸਟ ਮਸ਼ੀਨ ਹੈ। ਇੱਕ ਤਾਂ ਹੁੰਦਾ one of the best, it's not one of the best, it's the best machine. PGI Chandigarh 'ਚ ਜਿੰਨੀਆਂ ਮਸ਼ੀਨਸ ਆ ਉਹ ਫਰੇਜ਼ੀਨੀਅਸ ਦੀਆਂ ਨੇ। ਹੋਰ ਬਹੁਤ ਕੰਪਨੀ ਬਣਾਉਂਦੀਆਂ ਨੇ, ਪਰ ਇਹ ਸਟੇਟ ਆਫ ਆਰਟ ਮਸ਼ੀਨ ਹੈ ਜੋ ਇਸ ਵੇਲੇ ਟੌਪ ਨੌਚ, ਜਿਵੇਂ ਆਪਾਂ ਗੱਡੀਆਂ 'ਚ ਕਹਿੰਦੇ ਹਾਂ ਫੁੱਲੀ ਲੋਡਡ ਮਾਡਲ, ਇਹ ਫੁੱਲੀ ਲੋਡਡ ਮਾਡਲ ਹੈ ਜੀ। ਤੇ I am very happy, ਮੈਨੂੰ ਬੜੇ ਮਾਣ ਨਾਲ ਮੈਂ ਕਹਿ ਰਿਹਾ ਕਿ ਵਿੱਤ ਮੰਤਰੀ ਸਾਹਿਬ ਨੇ ਦਿੱਤੀ ਹੈ ਮਸ਼ੀਨ ਸਾਨੂੰ, ਐਮਐਲਏ ਮੈਡਮ ਸਾਡੇ ਨਾਲ ਹਮੇਸ਼ਾ ਨਾਲ ਰਹੇ ਨੇ। ਤੇ ਇਹ ਜਿਹੜਾ ਸੰਗਰੂਰ ਦਾ ਡਾਇਲਸਿਸ ਯੂਨਿਟ ਹੈ, ਇਹ ਪੰਜਾਬ ਦਾ ਪਹਿਲਾ ਡਾਇਲਸਿਸ ਯੂਨਿਟ ਹੈ ਮੈਡੀਕਲ ਕਾਲਜ ਤੋਂ ਇਲਾਵਾ ਜਿਹੜਾ ਸ਼ੁਰੂ ਹੋਇਆ ਸੀ, ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਜ਼ਿਲ੍ਹੇ 'ਚ ਕੋਈ ਮਸ਼ੀਨ ਬੰਦ ਹੋ ਜੇ, ਕੋਸ਼ਿਸ਼ ਕਰਦੇ ਹਾਂ ਕਿ ਸਾਡੀਆਂ ਨਹੀਂ ਬੰਦ ਹੋਣੀਆਂ। ਔਰ ਸਾਡਾ ਰਿਕਾਰਡ ਬੋਲਦਾ ਹੈ, ਅਸੀਂ ਦੋ ਸ਼ਿਫਟਾਂ 'ਚ ਡਾਇਲਸਿਸ ਚਲਾ ਰਹੇ ਹਾਂ। ਇਹ ਸਾਡੇ ਕੋਲ ਪਹਿਲਾਂ ਚਾਰ ਮਸ਼ੀਨ ਸੀ, ਜਿਹਦੇ ਵਿੱਚੋਂ ਤਿੰਨ ਕਲੀਨ ਡਾਇਲਸਿਸ ਕਰਦੀਆਂ ਸੀ ਔਰ ਇੱਕ ਇਨਫੈਕਟਡ ਕੇਸਿਸ ਲਈ ਸੀ। ਹੁਣ ਇਹ ਪੰਜਵੀਂ ਮਸ਼ੀਨ ਸਾਡੇ ਕੋਲ ਆ ਗਈ ਜਿਹੜੀਆਂ ਅਸੀਂ ਕਲੀਨ ਕੇਸਿਸ ਲਈ ਵਰਤਾਂਗੇ। ਇਹਦੇ 'ਚ ਇੱਕ ਜਿਹੜੀ ਮੇਨ ਫੈਸਿਲਿਟੀ ਹੈ ਕਿ ਆਟੋਮੈਟਿਕਲੀ ਇਹਨੂੰ ਸਿਰਫ ਕਮਾਂਡ ਦੇਣ ਦੀ ਜ਼ਰੂਰਤ ਪੈਂਦੀ ਹੈ ਕਿ ਚਾਹੇ ਅਸੀਂ ਕਮਾਂਡ ਸੈੱਟ ਕਰ ਦਈਏ ਹਰ 5 ਮਿੰਟ ਬਾਅਦ ਜਾਂ ਹਰ 2 ਮਿੰਟ ਬਾਅਦ, ਇਹ ਮਸ਼ੀਨ ਪੇਸ਼ੈਂਟ ਦੇ ਬੀਪੀ, ਪਲਸ ਆਟੋਮੈਟਿਕਲੀ ਮੋਨੀਟਰ ਕਰਦੀ ਹੈ। ਨਹੀਂ ਪਹਿਲਾਂ ਵਾਲੀਆਂ ਜਿਹੜੀਆਂ ਸਾਡੀਆਂ ਕੁਝ ਮਸ਼ੀਨ ਸੀ, ਉਹ 'ਚ ਸਾਨੂੰ ਮੈਨੂਅਲੀ ਚੈੱਕ ਕਰਨਾ ਪੈਂਦਾ ਸੀ, ਸਾਡੀ ਸਟਾਫ ਨੂੰ ਹਰ 5 ਮਿੰਟ ਬਾਅਦ ਜਾਂ ਹਰ 10 ਮਿੰਟ ਬਾਅਦ ਉਹਦਾ ਚੈੱਕ ਕਰਨਾ ਪੈਂਦਾ ਸੀ। ਹੁਣ ਇਹਨੂੰ ਸਿਰਫ ਕਮਾਂਡ ਦੇਣ ਦੀ ਜ਼ਰੂਰਤ ਹੈ।
ਬੜੇ ਚੰਗੇ ਕਾਜ ਕਰ ਰਹੀ ਹੈ ਜੀ ਪੰਜਾਬ ਗਵਰਨਮੈਂਟ। ਚੀਮਾ ਸਾਹਿਬ ਨੂੰ ਮੈਂ ਮਿਲਣਾ ਸੀ, ਕਹਿੰਦੇ ਵੀ ਅੱਜ ਬੜੀ ਅੱਛੀ ਮਸ਼ੀਨ ਕੋਈ ਇੱਥੇ ਸੰਗਰੂਰ ਨੂੰ ਦੇ ਰਹੇ ਨੇ ਔਰ ਬਹੁਤ ਚੰਗੀ ਗੱਲ ਹੈ, ਕਿਉਂਕਿ ਮੈਡਮ ਭਰਾ ਜੀ ਵੀ ਆਏ ਹੋਏ ਨੇ ਇੱਥੇ। ਚੀਮਾ ਸਾਹਿਬ ਨਾਲ ਬਹੁਤ ਵਧੀਆ ਸਾਡੇ ਸ਼ੁਰੂ ਤੋਂ ਹੀ ਕਾਫੀ ਨੇੜਤਾ ਹੈ ਔਰ ਬਹੁਤ ਚੰਗਾ ਕਾਰਜ ਕਰ ਰਹੇ ਨੇ ਸਾਡੇ ਇਲਾਕੇ ਦੇ ਲਈ ਵੀ, ਪੂਰੇ ਪੰਜਾਬ ਦੇ ਲਈ ਵੀ।
ਚਰਚਾ ਕਿ ਤੁਸੀਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਸਕਦੇ ਹੋ ਸੰਗਰੂਰ ਤੋਂ, ਕੀ ਕਰਮਜੀਤ ਅਨਮੋਲ ਇੰਟਰਸਟਡ ਹੈ?
ਨਹੀਂ, ਅਜੇ ਮੈਨੂੰ ਨਹੀਂ ਪਤਾ ਜੀ ਮੈਂ ਲੜ ਸਕਦਾ ਜਾਂ ਨਹੀਂ।
ਨਹੀਂ ਮੰਨੇ।
ਬਾਕੀ ਜਿਵੇਂ ਕਹਿਣਗੇ ਲੋਕ, ਠੀਕ ਹੈ ਜੀ। ਰਵੱਈਆ ਦੇਖਾਂਗੇ ਕੀ ਇਹ ਵੀ ਲੋਕ ਜੇ ਚਾਹੁੰਦੇ ਨੇ ਤਾਂ ਜ਼ਰੂਰ ਲੋਕਾਂ ਦੇ ਨਾਲ। ਹਾਂਜੀ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।